ਮੋਟਰਸਾਈਕਲ, ਓ ਮੋਟਰਸਾਈਕਲ।
ਆ ਬੱਲੇ।
ਖੇਡ ਕਬੱਡੀ ਦਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਵੀ ਫਿਰਦੇ ਆ ਜਿਹੜੇ ਸਾਡੀ ਪੈੜ ਨੱਪਦੇ, ਮੂਹਰੇ ਜੇ ਨਾ ਲਾਏ ਫਿਰ ਕਾਹਦੀ ਗੱਲ ਹੈ? ਸਿਰ ਜੋੜ ਜੋੜ ਗੱਲਾਂ ਕਰਦੇ ਜੋ ਪਾਰਸਾ, ਚੁੱਪ ਨਾ ਕਰਾਏ ਫਿਰ ਕਾਹਦੀ ਗੱਲ ਹੈ?
ਆਓ ਚੁੱਪ ਨਾ ਕਰਾਏ ਫਿਰ ਕਾਹਦੀ ਗੱਲ ਹੈ? ਲਓ ਕਹਿੰਦੇ ਰੁਪਿੰਦਰ ਸਿੰਘ ਤੋਤੇ ਵਾਲਾ ਨੌਜਵਾਨ ਫੋੜ ਜਿੱਤਿਆ, ਟਰੈਕਟਰ ਜਿੱਤਿਆ, ਨੁਕਰਾ ਜਿੱਤਿਆ। ਕਹਿੰਦੇ ਵੀ ਆਹੀ ਜਾਫੀ ਨਾਲ ਮੇਜ।
ਓ ਖੁਸ਼ੀ, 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 ਖੁਸ਼ੀ।
ਮੇਜ ਇੱਥੇ, ਇੱਥੇ, ਇੱਥੇ।
ਪਛੂਆਣਾ
ਰਾਜੀ ਭਗਤੇ ਦਾ ਬਹੁਤ ਧੰਨਵਾਦ ਆ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਕੀਤੀ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਬੱਛੂਆਣਾ ਪਿੰਡ, ਬਾਬਾ ਥੰਮਣ ਸਿੰਘ ਦੀ ਵੱਡੀ ਅਪਾਰ ਕਿਰਪਾ। ਲਓ ਬਾਂਦਰ ਰੋਡ ਦਾ ਸੋਨੇ ਨਾਲ ਟੱਕਰ, ਟੱਕਰ। ਉਧਰ ਖੁਸ਼ੀ ਨੇ ਦੋ ਲਾਤੇ, ਸੋਨੇ ਨੇ ਇੱਕ ਲਾਤਾ।
ਮੋਟਰਸਾਈਕਲ, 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 ਓ ਮੋਟਰਸਾਈਕਲ, ਓ ਮੋਟਰਸਾਈਕਲ।
ਆ ਬੱਲੇ, ਆ ਬੱਲੇ, ਆ ਬੱਲੇ। ਓ ਕੀ ਹਾਲ ਚਾਲ ਆ?
ਓਏ ਹੁਣ ਤੇ।